ਜੀ ਸਰ।
ਕਮਿਸ਼ਨਰੇਟ ਲੁਧਿਆਣਾ ਦੇ ਏਰੀਏ ਦੇ ਵਿੱਚ ਥਾਣਾ ਸਾਹਨੇਵਾਲ 'ਚ ਤੇਈ ਚੌਵੀ ਦੀ ਦਰਮਿਆਨੀ ਰਾਤ ਨੂੰ ਇੱਕ ਘਰ ਦੇ ਵਿੱਚ ਜਬਰਨ ਜਿਹੜਾ ਅੱਠ ਤੋਂ ਦਸ ਬੰਦੇ ਅਨਨੋਨ, ਜਿਨ੍ਹਾਂ ਨੇ ਮੂੰਹ ਬੰਨ੍ਹ ਕੇ ਉਹਨਾਂ ਦੇ ਘਰ ਦੇ ਵਿੱਚ ਐਂਟਰੀ ਕੀਤੀ ਤੇ ਉਹਨਾਂ ਸਾਰਿਆਂ ਨੂੰ ਜਿਹੜਾ ਫੜ ਕੇ, ਬੰਨ੍ਹ ਕੇ ਤੇ ਉਹ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਸਾਰੇ ਘਰ ਦੀ ਜਿਹੜੀ ਫਰੋਲਾ ਫਰਾਲੀ ਕਰਕੇ, ਉਹਨਾਂ ਦੀ ਅਲਮਾਰੀਆਂ ਤੋੜ ਕੇ, ਉਹਨਾਂ ਦੇ ਵਿੱਚੋਂ ਉਹਨਾਂ ਦੇ ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ, ਕੈਸ਼ ਤੇ ਪਲੱਸ ਮੋਬਾਈਲ ਵਗੈਰਾ ਜਿਹੜਾ ਇਹ ਜਬਰਨ ਉੱਥੋਂ ਲੈ ਕੇ ਭੱਜ ਗਏ ਸੀ। ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਸੀ ਥਾਣਾ ਸਾਹਨੇਵਾਲ ਦੇ ਵਿੱਚ। ਉਹਦੇ ਵਿੱਚ ਸਾਡੀ ਟੀਮ ਨੇ A D C P two Dev Singh, A C P South Guriqbal Singh ਤੇ ਐਸਐਚਓ ਸਾਹਨੇਵਾਲ, ਇਹਨਾਂ ਨੇ ਬੜੇ ਅੱਛੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜੇ ਕੁੱਲ ਦਸ ਦੋਸ਼ੀ ਸੀ, ਦਸ ਦੇ ਵਿੱਚੋਂ ਨੌਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਕੋਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਦਾਤਰ, ਬੇਸ ਬੈਟ ਵਗੈਰਾ ਜਿਹੜੇ ਅੰਦਰ ਲੈ ਕੇ ਗਏ ਸੀ, ਉਹ ਬਰਾਮਦ ਕੀਤੇ। ਉਹਨਾਂ ਕੋਲੋਂ ਜਿਹੜਾ ਉੱਥੋਂ ਮੌਕੇ ਤੋਂ ਉਹਨਾਂ ਦਾ ਕੈਸ਼ ਲੈ ਕੇ ਗਏ ਸੀ ਨੱਬੇ ਹਜ਼ਾਰ ਰੁਪਇਆ ਜਿਹੜਾ, ਉਹ ਕੈਸ਼ ਰਿਕਵਰ ਕੀਤਾ, ਪਲੱਸ ਨਾਲ ਛੇ ਜਿਹੜੇ ਆ ਮੋਬਾਈਲ ਉਹਨਾਂ ਕੋਲ ਰਿਕਵਰ ਕੀਤੇ, ਦੋ ਮੋਟਰਸਾਈਕਲ ਰਿਕਵਰ ਕੀਤੇ। ਇਸ ਤਰ੍ਹਾਂ ਜਿਹੜੀ ਵਾਰਦਾਤ ਹੈ ਉਹਨੂੰ ਸੋਲਵ ਕੀਤਾ ਤੇ ਨੌਂ ਬੰਦਿਆਂ ਦੀ ਗ੍ਰਿਫਤਾਰੀ ਪਾਈ ਹੈ। ਮੈਂ ਇਹਦੇ 'ਚ ਇਹ ਵੀ ਦੱਸਣਾ ਚਾਹੂੰਗਾ, ਜਿਹੜੇ ਇਹ ਨੌਂ ਬੰਦੇ ਗ੍ਰਿਫਤਾਰ ਕੀਤੇ, ਇਹਨਾਂ ਦੇ ਚੋਂ ਛੇ ਜਣਿਆਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ, ਉਹ ਆਲਰੇਡੀ ਜਿਹੜਾ ਚਾਰ ਚਾਰ ਪੰਜ ਪੰਜ ਮੁਕੱਦਮਿਆਂ ਦੇ ਵਿੱਚ ਆਲਰੇਡੀ ਜੇਲ੍ਹ ਕੱਟੀ ਹੋਈ ਹੈ, ਜਿਸ 'ਚੋਂ ਦੋ ਯੂਪੀ ਦੇ ਪ੍ਰਵਾਸੀ ਆ ਤੇ ਬਾਕੀ ਸਾਰੇ ਇੱਥੇ ਦੇ। Thank you.